ਬਹੁਤ ਵਧੀਆ ਲੱਗ ਰਿਹਾ ਜੀ। ਵੱਡੀ ਗੱਲ ਇਹ ਆ ਕਿ ਜਦੋਂ ਕੋਈ ਟ੍ਰੇਨ ਸ਼ੁਰੂ ਹੁੰਦੀ ਸੀ, ਕੋਈ ਫਗਵਾੜੇ ਉਹਨੂੰ ਸਟਾਪੇਜ ਦੇਣ ਨੂੰ ਕਿੰਨੇ ਕਿੰਨੇ ਸਾਲ ਲੱਗ ਜਾਂਦੇ ਸੀ।
ਇੱਦਾਂ ਲੱਗਦਾ ਇਹ ਯੂਰਪ 'ਚ ਘੁੰਮ ਰਹੇ ਆ। ਇਹ ਤਾਂ ਯੂਰਪ ਵਾਲੀ ਫੀਲਿੰਗ ਆ। ਸਭ ਤੋਂ ਵੱਡੀ ਫੀਲਿੰਗ ਆ, ਆਪਣੇ ਯਾਰਾਂ ਨੂੰ ਮੈਂ ਸਵੇਰੇ ਕਿਹਾ ਆਪਾਂ ਜਾਣਾ, ਇਹਨੀ ਉਸੇ ਵੇਲੇ ਕਹਿੰਦਾ ਚਲੋ ਭਾਈ ਚਲੀਏ।
ਬਹੁਤ ਵਧੀਆ।
ਸਭ ਤੋਂ ਵੱਡੀ ਗੱਲ ਆ, ਚੋਰ ਉਚੱਕਿਆਂ ਤੋਂ ਬਚਾਅ ਰਹਿਣਾ ਇਹਦੇ ਵਿੱਚ। ਕੋਈ ਆਮ ਬੰਦਾ ਇਹਦੇ ਵਿੱਚ ਚੜ੍ਹ ਨਹੀਂ ਸਕਦਾ, ਆਪਣੀ ਫੈਮਿਲੀ ਬੱਚੇ ਸੁਰੱਖਿਅਤ ਜਾਣਗੇ। ਇਹ ਨਹੀਂ ਹੈਗਾ ਕਿ ਚੱਲਦੀ ਟ੍ਰੇਨ 'ਚ ਕੋਈ ਬਾਲੀਆਂ ਲਾਹ ਲਵੇ, ਕੋਈ ਮੋਬਾਈਲ ਖੋਹ ਲਵੇ।
Jagbani ਟੀਵੀ ਦੇ ਨਾਲ ਜੁੜ ਚੁੱਕੇ ਹੋ ਤੁਸੀਂ ਤੇ ਮੈਂ ਹਾਂ ਜਸਪਾਲ ਸਿੰਘ ਸੰਧੂ। Vande Bharat ਦੇ ਵਿੱਚ ਇਸ ਸਮੇਂ ਮੌਜੂਦ ਹਾਂ। ਕੀ ਕੁਝ ਖਾਸ ਰਹਿਣ ਵਾਲਾ ਹੈ, ਕਿਉਂਕਿ ਪੰਜਾਬ ਦੇ ਲੋਕਾਂ ਨੂੰ ਇਹ ਵੱਡੀ ਸਹੂਲਤ ਦਿੱਤੀ ਗਈ ਸੀ। ਅੰਮ੍ਰਿਤਸਰ ਤੋਂ ਚੱਲ ਕੇ ਹੁਣ ਇਹ ਨਿਊ ਦਿੱਲੀ ਜਾਇਆ ਕਰੇਗੀ ਤੇ ਲੋਕਾਂ ਨੂੰ ਬਹੁਤ ਸੁਖਾਲਾ ਹੋਵੇਗਾ, ਕਿਉਂਕਿ ਇੱਕ ਤਾਂ ਸਮਾਂ ਘੱਟ ਲੱਗੇਗਾ ਔਰ ਦੂਸਰਾ ਇੱਕ ਲਗਜ਼ਰੀ ਸਫ਼ਰ ਤੁਸੀਂ ਇਸ ਦੇ ਵਿੱਚ ਤੈਅ ਕਰ ਸਕਦੇ ਹੋ। ਪੂਰੀ ਜਹਾਜ਼ਾਂ ਵਾਲੀ ਫੀਲਿੰਗ ਆਉਂਦੀ ਹੈ ਟ੍ਰੇਨ ਦੇ ਵਿੱਚ ਚੜ੍ਹ ਕੇ। ਤਾਂ ਪ੍ਰੋਪਰ ਤੁਹਾਨੂੰ ਕੱਲੀ ਕੱਲੀ ਚੀਜ਼ ਦੱਸਾਂਗੇ ਕਿ ਇਸ ਟ੍ਰੇਨ ਦੇ ਵਿੱਚ ਖਾਸ ਕੀ ਹੈ, ਸਪੀਡ ਕਿੰਨੀ ਹੈ, ਸੀਟਿੰਗ ਅਰੇਂਜਮੈਂਟ ਦਾ ਕਿਵੇਂ ਦਾ ਹੁੰਦਾ ਹੈ, ਹੋਰ ਜਿੰਨੀਆਂ ਵੀ ਟੋਟਲ ਚੀਜ਼ਾਂ ਨੇ ਉਹ ਤੁਹਾਨੂੰ ਇਸ ਦੇ ਵਿੱਚ ਦੱਸਾਂਗੇ। ਤਾਂ ਸਭ ਤੋਂ ਪਹਿਲਾਂ ਸ਼ੁਰੂਆਤ ਕਰਦੇ ਹਾਂ ਦਰਵਾਜ਼ਿਆਂ ਤੋਂ। ਆਮ ਟ੍ਰੇਨ ਦਾ ਤੁਸੀਂ ਦਰਵਾਜ਼ਾ ਦੇਖਦੇ ਹੋ, ਜਾਂ ਤਾਂ ਖੁੱਲ੍ਹਾ ਹੁੰਦਾ ਹੈ ਤੇ ਜਾਂ ਫਿਰ ਖੋਲ੍ਹਣਾ ਪੈਂਦਾ ਹੈ, ਪਰ ਇਹ ਦਰਵਾਜ਼ੇ ਜਿਹੜੇ ਹੈ Vande Bharat ਦੇ, ਇਹ ਆਟੋਮੈਟਿਕ ਦਰਵਾਜ਼ੇ ਹੈ। ਇਹ ਪੂਰੇ ਸੈਂਸਰ ਤੇ ਪੂਰੀਆਂ ਪ੍ਰੀਕਾਸ਼ਨਸ, ਕੌਸ਼ਨਸ ਵਗੈਰਾ ਲੱਗੀਆਂ ਹੋਈਆਂ ਨੇ ਬਕਾਇਦਾ। ਇੱਕ ਚੀਜ਼ ਇਸ ਦੇ ਵਿੱਚ ਬਹੁਤ ਖਾਸ ਹੈ, ਕਿਉਂਕਿ ਜੇਕਰ ਤੁਸੀਂ ਸ਼ਤਾਬਦੀ ਵੀ ਦੇਖਦੇ ਹੋ ਤਾਂ ਉਸ ਦੇ ਵਿੱਚ ਸੈਂਸਰ ਇਹ ਵਾਲਾ ਨਹੀਂ ਹੁੰਦਾ ਕਿਤੇ ਨਾ ਕਿਤੇ ਹੱਥ ਦੇ ਵਿੱਚ। ਤਾਂ ਇਹ ਤਸਵੀਰ ਤੁਸੀਂ ਦੇਖ ਸਕਦੇ ਹੋ, ਇਹ ਸੈਂਸਰ ਲੱਗਾ ਹੋਇਆ ਹੈ। ਸੈਂਸਰ ਦੇ ਵਿੱਚ ਤੁਸੀਂ ਰਿਕਾਰਡ ਹੁੰਨੇ ਹੋ। ਜਦ ਤੱਕ ਤੁਸੀਂ ਇੱਥੇ ਆਣ ਕੇ ਖੜਦੇ ਨਹੀਂ ਹੋ, ਦੇਖਦੇ ਨਹੀਂ ਹੋ, ਕੈਮਰੇ ਦੇ ਵਿੱਚ ਨਹੀਂ ਆਉਂਦਾ, ਉਦੋਂ ਤੱਕ ਇਹ ਗੇਟ ਨਹੀਂ ਖੁੱਲੇਗਾ। ਔਰ ਜਦ ਤੱਕ ਇਹ ਸਟਾਪ ਤੇ ਜਾ ਕੇ ਗੱਡੀ ਖੜੀ ਨਹੀਂ ਹੋ ਜਾਂਦੀ, ਉਸ ਤੋਂ ਬਿਨਾਂ ਵੀ ਇਹ ਡੋਰ ਜਿਹੜਾ ਆ ਉਹ ਨਹੀਂ ਹੋਵੇਗਾ। ਔਰ ਇਹ ਬਕਾਇਦਾ ਆਟੋਮੈਟਿਕ ਡੋਰ ਹੈ, ਤੁਸੀਂ ਦੇਖ ਸਕਦੇ ਹੋ। ਜਦੋਂ ਇਹ ਲੋਕੇਸ਼ਨ ਦੇ ਉੱਪਰ ਪਹੁੰਚ ਜਾਵੇਗਾ, ਸਟਾਪ ਦੇ ਉੱਪਰ ਪਹੁੰਚੇਗਾ, ਜਦੋਂ ਟ੍ਰੇਨ ਪੂਰੀ ਰੁਕ ਜਾਵੇਗੀ ਤਾਂ ਫਿਰ ਆਟੋਮੈਟਿਕ ਇਹ ਖੁੱਲੇਗਾ। ਨਾ ਤਾਂ ਇੱਥੇ ਕੋਈ ਸਵਿਚ ਦਿੱਤੇ ਗਏ ਨੇ, ਹਾਲਾਂਕਿ ਐਮਰਜੈਂਸੀ ਸਵਿਚ ਜ਼ਰੂਰ ਦਿੱਤੇ ਗਏ ਨੇ, ਇੱਥੋਂ ਤੁਸੀਂ ਖੋਲ ਸਕਦੇ ਹੋ ਐਮਰਜੈਂਸੀ ਦੇ ਵਿੱਚ, ਪਰ ਉਦੋਂ ਤੱਕ ਇਹ ਔਨ ਨਹੀਂ ਹੁੰਦਾ ਜਦੋਂ ਤੱਕ ਇਹ ਸਟੇਸ਼ਨ ਦੇ ਉੱਪਰ ਰੁਕਦੀ ਨਹੀਂ ਹੈ। ਤਾਂ ਇਹ ਆਟੋਮੈਟਿਕ ਹੈ, ਨਾ ਤਾਂ ਤੁਸੀਂ ਇਹਨੂੰ ਆਪਣੀ ਮਰਜ਼ੀ ਨਾਲ ਖੋਲ ਸਕਦੇ ਹੋ ਔਰ ਨਾ ਹੀ ਆਪਣੀ ਮਰਜ਼ੀ ਦੇ ਨਾਲ ਇਸ ਦੇ ਵਿੱਚ ਅੰਦਰ ਆ ਸਕਦੇ ਹੋ। ਤਾਂ ਇਹ ਪ੍ਰੋਪਰ ਇਸ ਚੀਜ਼ ਨੂੰ ਬਣਾਇਆ ਗਿਆ। ਹੁਣ ਇਸ ਤੋਂ ਅੱਗੇ ਅਸੀਂ ਚੱਲਦੇ ਹਾਂ, ਤੁਹਾਨੂੰ ਕੋਚ ਵੀ ਦਿਖਾਵਾਂਗੇ। ਕੋਚ ਕਿਵੇਂ ਦੇ ਨੇ ਇਸ ਦੇ ਵਿੱਚ, ਕਿਉਂਕਿ ਆਮ ਤੌਰ ਤੇ ਕਈ ਲੋਕਾਂ ਨੇ ਸ਼ਤਾਬਦੀ ਦੇ ਵਿੱਚ ਸਫ਼ਰ ਕੀਤਾ ਹੋਵੇਗਾ, Vande Bharat ਦਾ ਸਬੱਬ ਅਜੇ ਨਹੀਂ ਬਣਿਆ ਹੋਵੇਗਾ। ਤਾਂ ਇਹ ਮੈਂ ਦਿਖਾਦਾਂ, ਇਹ ਪੂਰੀ ਜਹਾਜ਼ ਵਾਲੀ ਫੀਲ ਆਉਂਦੀ ਹੈ। ਪੂਰਾ ਅੰਦਰਲਾ ਇਨਫਰਾਸਟ੍ਰਕਚਰ ਤੁਸੀਂ ਦੇਖ ਸਕਦੇ ਹੋ, ਕਿਵੇਂ ਦੀਆਂ ਸੀਟਾਂ ਨੇ, ਕਿਵੇਂ ਪ੍ਰੋਪਰ ਪੂਰਾ ਅੰਦਰੋਂ ਕੀ ਤਾਮਜਾਬ ਹੈ। ਔਰ ਜੇਕਰ ਮੈਂ ਸਭ ਤੋਂ ਪਹਿਲਾਂ ਸੀਟਾਂ ਦੀ ਗੱਲ ਕਰਾਂ ਤਾਂ ਪ੍ਰੋਪਰ ਸੀਟਾਂ ਜਿਹੜੀਆਂ ਨੇ ਐਡਜਸਟੇਬਲ ਸੀਟਾਂ ਨੇ, ਮੂਵਿੰਗ ਸੀਟਾਂ ਨੇ, ਤੁਹਾਡੀ ਜਿੱਧਰ ਨੂੰ ਵੀ ਦਿਲ ਕਰਦਾ ਤੁਸੀਂ ਮੂਵ ਕਰ ਸਕਦੇ ਹੋ। ਇਹ ਬਿਲਕੁਲ ਕੰਫਰਟੇਬਲ ਸੀਟਾਂ ਨੇ, ਤੁਸੀਂ ਇਹ ਦੇਖ ਸਕਦੇ ਹੋ ਤਸਵੀਰਾਂ, ਇਹ ਮੂਵ ਹੋ ਜਾਂਦੀਆਂ ਨੇ। ਔਰ ਇਸ ਦੀ ਖਾਸੀਅਤ ਕੀ ਹੈ ਕਿ ਜੇ ਤੁਸੀਂ ਇਹ ਸੀਟਾਂ ਦਾ ਸਾਈਡ ਇਸ ਸਾਈਡ ਨੂੰ ਕਰਨੀ ਚਾਹੁੰਦੇ ਹੋ ਤਾਂ ਉਹ ਵੀ ਹੋ ਸਕਦਾ ਹੈ। ਔਰ ਇਸ ਦੇ ਨਾਲ ਹੀ ਅਸੀਂ ਜਦੋਂ ਕੋਚ ਦੇ ਵਿੱਚ ਐਂਟਰ ਕਰਦੇ ਹਾਂ ਤਾਂ ਸਭ ਤੋਂ ਪਹਿਲਾਂ ਤੁਹਾਨੂੰ ਇਹ ਸੁਵਿਧਾ ਮੈਟਰੋ ਦੇ ਵਿੱਚ ਦੇਖਣ ਨੂੰ ਮਿਲਦੀ ਹੈ। ਇਹ ਇੱਥੇ ਹੁਣ Vande Bharat 'ਚ ਵੀ ਮਿਲੇਗੀ। ਇੱਥੇ ਸਕਰੀਨ ਲੱਗੀ ਹੋਈ ਆ, ਬਕਾਇਦਾ ਜਿਹੜਾ ਸਟਾਪ ਆ ਰਿਹਾ ਉਹ ਸਟਾਪ ਇਸ ਦੇ ਉੱਪਰ ਸ਼ੋਅ ਹੋਵੇਗਾ। ਔਰ ਇਸ ਦੇ ਨਾਲ ਹੀ ਇੱਧਰ ਸਕਰੀਨ ਵੀ ਦੇਖ ਸਕਦੇ ਹੋ ਕਿ ਅਗਲਾ ਸਟੇਸ਼ਨ ਤੁਹਾਡਾ ਲੁਧਿਆਣਾ ਹੈ ਔਰ ਇਸ ਦੇ ਉੱਪਰ ਪ੍ਰੋਪਰ ਜਾਣਕਾਰੀ ਆਵੇਗੀ, ਕਿਸੇ ਨੂੰ ਤੁਹਾਨੂੰ ਪੁੱਛਣ ਦੀ ਲੋੜ ਨਹੀਂ ਹੈ ਕਿ ਅਸੀਂ ਕਿੱਥੇ ਪਹੁੰਚ ਗਏ ਹਾਂ। ਸਮਾਂ ਬਕਾਇਦਾ ਆਉਂਦਾ ਹੈ ਔਰ ਜਿਹੜੀ ਸਪੀਡ ਦੇ ਉੱਪਰ ਟ੍ਰੇਨ ਚੱਲ ਰਹੀ ਹੈ ਉਹ ਬਕਾਇਦਾ ਸਪੀਡ ਇੱਥੇ ਸ਼ੋਅ ਹੁੰਦੀ ਹੈ। ਅੰਮ੍ਰਿਤਸਰ ਤੋਂ ਚੱਲ ਕੇ ਦਿੱਲੀ ਜਾਵੇਗੀ, ਸਪੀਡ ਕਿੰਨੀ ਹੈ ਹੁਣ 27 ਕਿਲੋਮੀਟਰ ਤੇ ਅਗਲਾ ਸਟਾਪ ਹੈ, ਜਿੰਨਾ ਸਮਾਂ ਹੋਇਆ ਉਹ ਹੈ। ਤਾਂ ਇੱਥੇ ਤੁਸੀਂ ਦੇਖ ਸਕਦੇ ਹੋ ਪ੍ਰੋਪਰ ਪੂਰੀ ਜਾਣਕਾਰੀ ਦਿੱਤੀ ਜਾਂਦੀ ਹੈ, ਜਿਵੇਂ ਇੱਕ ਮੈਟਰੋ ਰੇਲ ਦੇ ਵਿੱਚ ਦਿੱਤੀ ਜਾਂਦੀ ਸੀ ਮੈਟਰੋ ਦੇ ਵਿੱਚ। ਤਾਂ ਇਹ ਤਸਵੀਰਾਂ ਦੇਖ ਸਕਦੇ ਹੋ। ਤਾਂ ਉਸ ਤੋਂ ਅੱਗੇ ਤੁਹਾਨੂੰ ਜਾਣਕਾਰੀ ਦੇਵਾਂਗੇ। ਇੱਥੇ ਤੁਸੀਂ ਆਪਣੇ ਲਗੇਜ ਵਗੈਰਾ ਰੱਖ ਸਕਦੇ ਹੋ। ਪ੍ਰੋਪਰ ਜਿਹੜੇ ਪੈਸੇਂਜਰ ਨੇ ਉਹਨਾਂ ਨੂੰ ਖਾਣਾ ਸਰਵ ਕੀਤਾ ਜਾ ਰਿਹਾ, ਕਿਉਂਕਿ ਆਮ ਤੌਰ ਤੇ ਇਹ ਆਮ ਜਿਹੜੀ ਰੇਲ ਦੇ ਵਿੱਚ ਸੁਵਿਧਾ ਨਹੀਂ ਹੁੰਦੀ। ਤਾਂ ਇੱਥੇ ਆਨੰਦ ਮਾਣਦੇ ਹੋਏ ਜਿਹੜੇ ਯਾਤਰੀ ਹੈ, ਤੁਸੀਂ ਦੇਖ ਸਕਦੇ ਹੋ ਇੱਕ ਲਗਜ਼ਰੀ ਫੀਲ ਆਉਂਦਾ ਹੈ, ਜਹਾਜ਼ ਦਾ ਫੀਲ ਆਉਂਦਾ ਹੈ। ਤਾਂ ਇਹ ਤਸਵੀਰਾਂ ਵੀ ਦੇਖ ਸਕਦੇ ਹੋ, ਲੰਚ ਇਹਨਾਂ ਨੂੰ ਮਿਲਿਆ ਹੋਇਆ, ਲੰਚ ਕੀਤਾ ਜਾ ਰਿਹਾ ਇਹਨਾਂ ਦੇ ਵੱਲੋਂ ਔਰ ਕਿਤੇ ਨਾ ਕਿਤੇ ਸਿਫਤ ਵੀ ਕੀਤੀ ਜਾ ਰਹੀ ਹੈ ਸਰਕਾਰ ਦੀ ਕਿ ਬਹੁਤ ਵਧੀਆ ਉਹਨਾਂ ਨੇ ਇਹ ਉਪਰਾਲਾ ਕੀਤਾ ਕਿਉਂਕਿ ਕਨੈਕਟੀਵਿਟੀ ਦਿੱਤੀ ਹੈ ਕਿਤੇ ਨਾ ਕਿਤੇ ਪੰਜਾਬ ਨੂੰ। ਖਾਸ ਕਰਕੇ ਕਨੈਕਟੀਵਿਟੀ ਦੀ ਅਸੀਂ ਜੇਕਰ ਗੱਲ ਕਰਦੇ ਹਾਂ, ਚਾਹੇ ਅੰਮ੍ਰਿਤਸਰ ਤੋਂ ਦਿੱਲੀ ਦੀ ਗੱਲ ਕਰੀਏ, ਹੋਰ ਬਹੁਤ ਸਾਰੀਆਂ ਟ੍ਰੇਨਾਂ ਨੇ ਜਿਨ੍ਹਾਂ ਤੇ 7-7 8-8 ਘੰਟੇ ਲੱਗ ਜਾਂਦੇ ਆ, ਪਰ ਇਹ Vande Bharat ਜਿਹੜੀ ਟ੍ਰੇਨ ਹੈ ਇਸ ਦੇ ਵਿੱਚ ਤੁਸੀਂ 4.5 ਤੋਂ 5 ਘੰਟੇ ਔਰ ਜਿਹੜਾ ਸਮਾਂ ਦੱਸਿਆ ਗਿਆ 5 ਘੰਟੇ 20 ਮਿੰਟ ਦੇ ਵਿੱਚ ਤੁਸੀਂ ਦਿੱਲੀ ਜਿਹੜਾ ਉਹ ਪਹੁੰਚ ਜਾਓਗੇ। ਤਾਂ ਪੂਰੇ ਦੇ ਪੂਰੇ ਸਟਾਪ ਵੀ ਇਸ ਦੇ ਵਿੱਚ, ਰੂਟ ਮੈਪ ਵੀ ਤੁਹਾਨੂੰ ਦੱਸਾਂਗੇ। ਤਾਂ ਯਾਤਰੀ ਜਿਹੜੇ ਆ ਹੁਣ ਆਪਣਾ ਲੰਚ ਦਾ ਆਨੰਦ ਲੈ ਰਹੇ ਆ ਔਰ ਅੰਦਰੋਂ ਪੂਰੀ ਤੁਹਾਨੂੰ ਇਹ ਟ੍ਰੇਨ ਦਿਖਾ ਦਿੱਤੀ ਆ, ਪੂਰੀ ਫੀਲ ਕਿਵੇਂ ਦੀ ਆਉਂਦੀ। ਮੈਂ ਕੈਮਰਾਮੈਨ ਨੂੰ ਚਾਹਾਂਗਾ ਕਿ ਜਰੂਰ ਇੱਕ ਵਾਰੀ ਸਾਡੇ ਜਿਹੜੇ ਯਾਤਰੀ ਹੈ ਉਹ ਵੀ ਦਿਖਾ ਦਿੱਤੇ ਜਾਣ, ਬੱਚੇ ਵੀ ਸਫ਼ਰ ਕਰ ਰਹੇ ਆ, ਕਿਉਂਕਿ ਇਹ ਪੰਜਾਬ ਦੇ ਵਿੱਚ ਹੁਣ ਵਧੀਆ ਕਨੈਕਟੀਵਿਟੀ ਹੈ, ਲੋਕਾਂ ਨੂੰ ਵਧੀਆ ਸਹੂਲਤ ਜਿਹੜੀ ਹੈ ਵੱਡੀ ਮਿਲਾਂਗੇ। ਤੇ ਇੱਥੇ ਸਾਡੇ ਨਾਲ ਕੁਝ ਸਾਥੀ ਯਾਤਰੀ ਵੀ ਮੌਜੂਦ ਹੈ, ਉਹਨਾਂ ਦੇ ਨਾਲ ਗੱਲਬਾਤ ਕਰਾਂਗੇ। ਸਰ, ਕਿਵੇਂ ਦਾ ਲੱਗਦਾ ਹੈ, ਕਿਉਂਕਿ ਇਹ ਅੰਮ੍ਰਿਤਸਰ ਤੋਂ ਟ੍ਰੇਨ ਚੱਲੀ ਹੈ ਹਨਾ, ਪਹਿਲਾਂ ਚਲੋ ਸ਼ਤਾਬਦੀ ਤਾਂ ਚੱਲਦੀ ਰਹੀ ਹੈ, ਪਰ Vande Bharat ਉਸ ਤੋਂ ਵੀ ਸੁਪਰ ਫਾਸਟ ਹੈ, ਵਧੀਆ ਲਗਜ਼ਰੀ ਫੀਲ ਆ ਰਿਹਾ, ਕਿਵੇਂ ਦਾ ਲੱਗ ਰਿਹਾ?
ਸਾਨੂੰ ਬਹੁਤ ਅੱਛਾ ਲੱਗ ਰਿਹਾ ਜੀ। ਅਸੀਂ ਫਗਵਾੜੇ ਤੋਂ ਚੜ੍ਹੇ ਆ ਤੇ ਜਨਰਲ ਸਕੱਤਰ ਆ ਬੀਜੇਪੀ ਦੇ, ਤੇ ਸਾਨੂੰ ਬਹੁਤ ਅੱਛਾ ਲੱਗਾ ਕਿ ਗੱਡੀ ਸਾਡੀ ਜਿਹੜੀ ਇੱਥੇ ਰੁਕੀ ਹੈ ਔਰ ਸਾਨੂੰ ਬਹੁਤ ਖੁਸ਼ੀ ਹੋਈ ਹੈ ਕਿ ਸਾਡੇ ਫਗਵਾੜੇ ਸ਼ਹਿਰ ਦੇ ਵਿੱਚ ਇੰਨੀ ਵੱਡੀ ਗੱਡੀ ਰੁਕੀ ਹੈ ਬੰਦੇ ਮਾਤਰਮ ਵਾਲੀ, ਔਰ ਸਾਡੇ ਜਿੰਨੇ ਵੀ ਯਾਤਰੀ ਆ ਫਗਵਾੜੇ ਦੇ, ਉਹ ਦਿੱਲੀ ਤੱਕ ਸਫ਼ਰ ਕਰਨਗੇ, ਬੜੇ ਆਸਾਨੀ ਨਾਲ ਕਰਨਗੇ। ਔਰ ਅਸੀਂ ਚਾਹੁੰਦੇ ਹਾਂ ਕਿ ਹਰ ਯਾਤਰੀ ਦੀ ਸਫਲ ਯਾਤਰਾ ਜਿਹੜੀ ਹੈ ਬੜੀ ਅੱਛੀ ਤਰ੍ਹਾਂ ਸਫਲ ਹੋਵੇ। ਔਰ ਅਸੀਂ ਚਾਹੁੰਦੇ ਹਾਂ ਕਿ ਸਾਡੀ ਜਿਹੜੀ ਹੈ ਪੰਜਾਬ ਸਰਕਾਰ ਤੇ ਬੀਜੇਪੀ ਸਰਕਾਰ, ਸੈਂਟਰ ਗਵਰਨਮੈਂਟ ਦੀ ਸਾਡੀ ਸਰਕਾਰ ਆ, ਬੁਲੰਦੀਆਂ ਤੱਕ ਜਾਵੇ ਔਰ ਇਸੇ ਦੇਸ਼ ਦੇ ਤਰ੍ਹਾਂ ਕੰਮ ਕਰਦੀ ਰਹੇ।
ਇੱਥੇ ਵੀਰ ਹੁਣੀ ਨੌਜਵਾਨ ਵੀ ਸਾਡੇ ਨਾਲ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਕਿਵੇਂ ਦਾ ਲੱਗ ਰਿਹਾ ਹੈ? ਪੂਰੀ ਜਹਾਜ਼ਾਂ ਵਾਲੀ ਫੀਲ ਆ ਰਹੀ?
ਬਹੁਤ ਵਧੀਆ ਫੀਲ ਆ ਰਹੀ ਆ ਬਾਈ, ਯਾਰ ਦੋਸਤ ਆਪਣੇ ਅੰਕਲ ਜੀ ਬੈਠੇ ਆ, ਵਧੀਆ ਫੀਲ ਆ ਰਹੀ ਆ, ਮਤਲਬ ਬਹੁਤ ਵਧੀਆ। ਆਪਾਂ ਸ਼ੁਕਰੀਆ ਅਦਾ ਵੀ ਕਰਨਾ ਚਾਹਾਂਗੇ ਆਪਣੇ ਕੇਂਦਰੀ ਮੰਤਰੀ ਸੋਮ ਪ੍ਰਕਾਸ਼ ਜੀ ਦਾ, ਜਿਨ੍ਹਾਂ ਨੇ ਇਹ ਉਪਰਾਲਾ ਕੀਤਾ ਵਾ, ਗੱਡੀ ਫਗਵਾੜੇ ਰੁਕਵਾਈ ਹੈ ਜੀ। ਸਾਡੇ ਫਗਵਾੜੇ ਸ਼ਹਿਰ ਦਾ ਨਾਮ ਵਧਾਇਆ ਵਾ ਜੀ। ਸਾਨੂੰ ਬਹੁਤ ਪ੍ਰਾਊਡ ਵੀ ਫੀਲ ਹੋ ਰਿਹਾ ਜੀ। ਬਾਕੀ ਸਾਡੇ ਭਰਾ ਬਣੀ ਬੈਠੇ ਆ, ਸਭ ਵਧੀਆ ਫੀਲ ਹੋ ਰਿਹਾ ਜੀ, ਬਹੁਤ ਵਧੀਆ ਲੱਗ
ਕਿਤੇ ਨਾ ਕਿਤੇ ਪਹਿਲਾਂ ਸਮਾਂ ਬਹੁਤ ਲੱਗਦਾ ਸੀ ਨਾ, ਗੱਲ ਕਰੀਏ 6 ਤੋਂ 7-7 ਘੰਟੇ, 8-8 ਘੰਟੇ, ਤਾਂ ਇਹਦਾ ਤਾਂ 5 ਘੰਟਿਆਂ ਦੇ ਵਿੱਚ ਤੁਹਾਨੂੰ ਦਿੱਲੀ ਪਹੁੰਚਾ ਦੇਣਾ।
ਜੀ ਜੀ ਭਾਜੀ, ਬਹੁਤ ਵਧੀਆ ਲੱਗ ਰਿਹਾ ਜੀ, ਬਹੁਤ ਮਤਲਬ ਦਿਲ ਖੁਸ਼ ਆ, ਬਹੁਤ ਵਧੀਆ ਲੱਗ ਰਿਹਾ ਵਾ ਜੀ ਤੇ ਮਜ਼ਾ ਆ ਰਿਹਾ ਵਾ ਜੀ। ਬੈਠੇ ਆ, ਬਹੁਤ ਅੱਛਾ ਲੱਗ ਰਿਹਾ ਵਾ ਦਿਲ ਨੂੰ ਤੇ ਕਰਾਂਗੇ ਸਫ਼ਰ ਵੀ, ਇਹ 'ਚ ਦੁਬਾਰਾ ਵੀ ਜਾਵਾਂਗੇ ਜੀ। ਹਾਂਜੀ।
ਇੱਧਰ ਹੋਰ ਵੀ ਸਾਡੇ ਵੀਰ ਮੌਜੂਦ ਨੇ। ਲੰਚ ਜਿਹੜਾ ਤੁਸੀਂ ਦੇਖ ਸਕਦੇ ਹੋ ਸਰਵ ਕੀਤਾ ਜਾ ਰਿਹਾ, ਲੰਚ ਇਹਨਾਂ ਨੇ ਕਰਨਾ ਹੈ। ਤਾਂ ਬਾਈ ਕਿਵੇਂ ਦਾ ਲੱਗ ਰਿਹਾ ਹੈ? ਇਹ ਪੂਰੀ ਐ ਜਹਾਜ਼ਾਂ ਵਾਲੀ ਫੀਲ ਹੈ, ਜਿੱਦਾਂ ਜਹਾਜ਼ਾਂ ਦੇ ਅੱਗੇ ਖੁੱਲਦੇ ਨੇ, ਉਹਦਾ ਤੁਸੀਂ ਲੰਚ ਰੱਖਿਆ?
Same same same.
Same same ਜੀ, ਸੇਮ ਫੀਲਿੰਗ ਹੈ ਜੀ, ਪੂਰੀ ਜਹਾਜ਼ ਵਾਲੀ ਫੀਲਿੰਗ ਹੈ ਜੀ।
ਵਧੀਆ ਲੱਗ ਰਿਹਾ। ਹੁਣ ਪੰਜਾਬ ਤੋਂ ਅੰਮ੍ਰਿਤਸਰ ਤੋਂ ਵੀ ਚੱਲਿਆ ਕਰੇਗੀ।
ਜੀ ਬਿਲਕੁਲ, ਹੁਣ ਤਾਂ ਸਫ਼ਰ ਇੱਥੇ ਹੀ ਕੀਤਾ ਜਾਊਗਾ ਜੀ।
ਬਹੁਤ ਵਧੀਆ ਚੀਜ਼ ਹੋਈ ਹੈ ਜੀ ਇਹ, ਫਗਵਾੜੇ ਵਾਸੀਆਂ ਲਈ ਬਹੁਤ ਵਧੀਆ ਚੀਜ਼ ਆ। ਇੱਦਾਂ ਦੀ ਟ੍ਰੇਨ ਫਗਵਾੜੇ ਰੁਕਦੀ ਪਈ ਹੈ, ਫਗਵਾੜੇ ਦਾ ਆਪਣੇ ਆਪ 'ਚ ਨਾਮ ਉੱਚਾ ਹੁੰਦਾ ਪਿਆ ਤੇ ਬਹੁਤ ਵਧੀਆ ਚੀਜ਼ ਹੈ ਜੀ ਇਹ।
ਤਾਂ ਬਿਲਕੁਲ ਇੱਥੇ ਜ਼ਰੂਰ ਸਿਫਤ ਕੀਤੀ ਜਾ ਰਹੀ ਹੈ ਕਿ ਬਹੁਤ ਵਧੀਆ ਹੈ, ਨਾਮ ਵੀ ਉੱਚਾ ਹੁੰਦਾ ਇਸ ਤਰੀਕੇ ਦੇ ਨਾਲ ਪੰਜਾਬ ਦੇ ਨਾਲ। ਤਾਂ ਇੱਧਰ ਵੀ ਦੇਖ ਸਕਦੇ ਹੋ ਤਸਵੀਰਾਂ। ਗੱਲਬਾਤ ਸਰ ਹੁਣਾਂ ਦੇ ਨਾਲ ਵੀ ਕਰਾਂਗੇ। ਸਰ, ਕਿਵੇਂ ਦਾ ਲੱਗ ਰਿਹਾ, ਸਫ਼ਰ ਕਰ ਰਹੇ ਹੋ Vande Bharat 'ਚ?
ਬਹੁਤ ਵਧੀਆ ਲੱਗ ਰਿਹਾ ਜੀ। ਵੱਡੀ ਗੱਲ ਇਹ ਆ ਕਿ ਜਦੋਂ ਕੋਈ ਟ੍ਰੇਨ ਸ਼ੁਰੂ ਹੁੰਦੀ ਸੀ ਕੋਈ ਫਗਵਾੜੇ, ਉਹਨੂੰ ਸਟਾਪੇਜ ਦੇਣ ਨੂੰ ਕਿੰਨੇ ਕਿੰਨੇ ਸਾਲ ਲੱਗ ਜਾਂਦੇ ਸੀ। ਇਹ ਪਹਿਲੀ ਵਾਰ ਹੋਇਆ ਕਿ Vande Bharat train ਅੱਜ ਸ਼ੁਰੂ ਹੋਈ ਆ ਔਰ ਅੱਜ ਹੀ ਪਹਿਲੀ ਵਾਰ ਸਟੇਸ਼ਨ ਫਗਵਾੜੇ ਸਟਾਪੇਜ ਮਿਲ ਗਿਆ। ਸਭ ਤੋਂ ਵੱਡੀ ਸਾਨੂੰ ਖੁਸ਼ੀ ਗੱਲ ਇਹ ਹੋਈ ਆ ਕਿ ਸਟਾਰਟਿੰਗ ਤੋਂ ਫਗਵਾੜੇ ਸਾਨੂੰ ਸਟੇਸ਼ਨ ਮਿਲ ਗਿਆ, ਸਟਾਪੇਜ ਮਿਲ ਗਿਆ ਇਹਦਾ। ਔਰ ਫਗਵਾੜੇ ਵਾਲੇ ਵਾਸਤੇ ਬਹੁਤ ਵਧੀਆ ਗੱਲ ਹੈਗੀ ਇਹ ਕਿ ਸਾਨੂੰ ਹੁਣ ਟ੍ਰੇਨ 'ਚ ਸਿਰਫ ਫਗਵਾੜੇ ਤੋਂ 4 ਘੰਟੇ ਦਿੱਲੀ ਪਹੁੰਚ ਜਾਇਆ ਕਰਾਂਗੇ ਅਸੀਂ। ਔਰ ਅਸੀਂ ਮੋਦੀ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਮੋਦੀ ਹੈ ਤਾਂ ਮੁਮਕਿਨ ਹੈ। Thank you.
Aam train ਦੇ ਨਾਲੋਂ ਬਹੁਤ ਵਧੀਆ ਫੀਲ ਹੈ ਨਾ, ਬਹੁਤ ਇਹਦੇ ਵਿੱਚ ਹੋਰ ਵੀ ਸਹੂਲਤਾਂ ਵੀ ਜ਼ਿਆਦਾ।
ਬਿਲਕੁਲ ਜੀ, ਐਰੋਪਲੇਨ ਵਾਲੀ ਫੀਲ ਆ ਰਹੀ ਹੈ ਜੀ। ਦੇਖੋ ਤੁਸੀਂ ਟ੍ਰੇਨ ਆਪੇ ਤੁਸੀਂ ਦੇਖ ਰਹੇ ਕਿੰਨੀ ਵਧੀਆ ਔਰ ਸਕਰੀਨ ਲੱਗੀ ਹੋਈ ਆ, ਕਿੰਨੇ ਕਿਲੋਮੀਟਰ ਜਾ ਰਹੀ, ਕਿਹੜਾ ਸਟੇਸ਼ਨ ਆ ਰਿਹਾ, ਆਟੋਮੈਟਿਕ ਦਰਵਾਜ਼ੇ ਆ, ਹਰ ਚੀਜ਼ ਬਹੁਤ ਵਧੀਆ, ਔਸਮ। ਮਤਲਬ Vande Bharat train ਚਲਾ ਕੇ ਮੋਦੀ ਨੇ ਦੱਸਤਾ ਕਿ ਹਿੰਦੁਸਤਾਨ ਵਰਲਡ 'ਚ ਕਿਸੇ ਨਾਲੋਂ ਘੱਟ ਨਹੀਂ ਹੈਗਾ।
ਤਾਂ ਬੱਲੇ ਬੱਲੇ ਹੋਈ ਹੈ, ਕਹਿੰਦੇ ਔਸਮ ਫੀਲ ਆ ਰਿਹਾ। ਇੱਧਰ ਬਾਈ ਹੁਣੀ ਵੀ ਮੌਜੂਦ ਹੈ। ਬਾਈ, ਕਿੱਦਾਂ ਤੁਹਾਨੂੰ ਵੀ ਜਹਾਜ਼ ਵਾਲੀ ਫੀਲਿੰਗ ਆ ਰਹੀ ਕਿ ਨਹੀਂ?
ਸਾਨੂੰ ਤਾਂ ਇਦਾਂ ਲੱਗਦਾ ਇਹ ਯੂਰਪ 'ਚ ਘੁੰਮ ਰਹੇ ਆ। ਇਹ ਤਾਂ ਯੂਰਪ ਵਾਲੀ ਫੀਲਿੰਗ ਆ। ਸਭ ਤੋਂ ਵੱਡੀ ਫੀਲਿੰਗ ਆ। ਆਪਣੇ ਯਾਰਾਂ ਨੂੰ ਮੈਂ ਸਵੇਰੇ ਕਿਹਾ ਆਪਾਂ ਜਾਣਾ, ਇਹਨੀ ਉਸੇ ਵੇਲੇ ਕਹਿੰਦਾ ਚਲੋ ਭਾਈ ਚਲੀਏ। ਇਸ ਕਰਕੇ ਅਸੀਂ ਇੰਨਾ ਜ਼ਿਆਦਾ ਖੁਸ਼ ਆ, ਬਹੁਤ ਜ਼ਿਆਦਾ।
ਦਿਲੋਂ ਧੰਨਵਾਦ ਕਰਦੇ ਨਰਿੰਦਰ ਮੋਦੀ ਜੀ ਦਾ ਤੇ ਪੰਜਾਬ ਸਰਕਾਰ ਦਾ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਆਮ ਲੋਕਾਂ ਨੂੰ ਬੜੀ ਸਹੂਲਤ ਹੋਣੀ, ਕਿਉਂਕਿ ਇੱਕ ਤਾਂ ਸਮਾਂ ਵੀ ਬਚੂਗਾ ਤੇ ਦੂਜੇ ਵਪਾਰੀਆਂ ਲਈ ਜਾਂ ਜਿਹੜੇ ਹੋਰ ਕੋਈ ਬਿਜ਼ਨਸ ਕਰਦੇ ਆ ਲੋਕਲ, ਉਹਨਾਂ ਲਈ ਵੀ ਬਹੁਤ ਵਧੀਆ ਹੋਣਾ।
ਸਭ ਤੋਂ ਵੱਡੀ ਗੱਲ ਆ, ਚੋਰ ਉਚੱਕਿਆਂ ਤੋਂ ਬਚਾਅ ਰਹਿਣਾ ਇਹਦੇ ਵਿੱਚ। ਕੋਈ ਆਮ ਬੰਦਾ ਇਹਦੇ ਵਿੱਚ ਚੜ੍ਹ ਨਹੀਂ ਸਕਦਾ, ਆਪਣੀ ਫੈਮਿਲੀ ਬੱਚੇ ਸੁਰੱਖਿਅਤ ਜਾਣਗੇ। ਇਹ ਨਹੀਂ ਹੈਗਾ ਕਿ ਚੱਲਦੀ ਟ੍ਰੇਨ 'ਚ ਕੋਈ ਬਾਲੀਆਂ ਲਾਹ ਲਵੇ, ਕੋਈ ਮੋਬਾਈਲ ਖੋਹ ਲਵੇ। ਇਸ ਚੀਜ਼ ਦੀ ਬਹੁਤ ਜ਼ਿਆਦਾ ਬਚਾਅ ਵਾ। ਇਹ ਚੀਜ਼ ਨੂੰ, ਸਾਰੀਆਂ ਚੀਜ਼ਾਂ ਨੂੰ ਰੱਖਦੇ ਹੋਏ ਬਹੁਤ ਵਧੀਆ ਉਪਰਾਲਾ ਕੀਤਾ। ਇਸ ਕਰਕੇ ਅਸੀਂ ਦਿਲੋਂ ਧੰਨਵਾਦ ਕਰਦੇ ਹਾਂ ਨਰਿੰਦਰ ਮੋਦੀ ਜੀ ਦਾ।
ਤਾਂ ਵੱਡੀ ਗੱਲ ਇਹ ਵੀ ਕਹਿ ਰਹੇ ਆ ਯਾਤਰੀ ਕਿ ਇਹ ਬਹੁਤ ਸੇਫ ਬਹੁਤ ਆ। ਤਾਂ ਬਿਲਕੁਲ ਦੇਖ ਸਕਦੇ ਹੋ, ਸਾਰੀਆਂ ਹੀ ਇਹਦੇ ਵਿੱਚ ਫੈਸਿਲਿਟੀਆਂ ਜਿਹੜੀਆਂ ਨੇ ਉਹ ਦਿੱਤੀਆਂ ਗਈਆਂ ਨੇ, ਸੇਫ ਵੀ ਹੈ ਤੇ ਨਾਲੇ ਫੀਲ ਵੀ ਕਹਿੰਦੇ ਆ ਕਿ ਸਾਨੂੰ ਬਹੁਤ ਵਧੀਆ ਆ ਰਿਹਾ। ਤਾਂ ਇਹ ਹੈ ਖਾਣੇ ਵਾਲਾ ਪੁਆਇੰਟ ਹੈ, ਫੂਡ ਪੁਆਇੰਟ ਹੈ। ਇਹ ਦੇਖ ਸਕਦੇ ਹੋ ਤੁਸੀਂ ਕਿ ਇੱਥੇ ਪੂਰੇ ਦਾ ਪੂਰਾ ਜਿਹੜਾ ਫੂਡ ਸਰਵ ਕੀਤਾ ਜਾਂਦਾ ਹੈ। ਤਾਂ ਇੱਥੇ ਫੂਡ ਸਰਵ ਕੀਤਾ ਜਾਂਦਾ, ਉਹਨੂੰ ਗਰਮ ਰੱਖਿਆ ਜਾਂਦਾ। ਤਾਂ ਇਹ ਤੁਹਾਨੂੰ ਦਿਖਾਵਾਂਗੇ, ਇਸ ਤਰੀਕੇ ਦੇ ਨਾਲ ਪੈਕਿੰਗ ਪੂਰੀ ਖਾਣੇ ਦੀ ਕੀਤੀ ਜਾਂਦੀ ਹੈ ਔਰ ਬਿਲਕੁਲ ਇਹ ਗਰਮ ਨੇ, ਇਹ ਬਿਲਕੁਲ ਗਰਮ ਨੇ। ਇਹ ਪੂਰੇ ਦਾ ਪੂਰਾ ਇੱਥੇ ਫੂਡ ਪੁਆਇੰਟ ਸਟੋਰ ਕੀਤਾ ਜਾਂਦਾ। ਜੇ ਤੁਹਾਨੂੰ ਪਾਣੀ ਚਾਹੀਦਾ ਤੇ ਇੱਥੋਂ ਤੁਹਾਨੂੰ ਪਾਣੀ ਮਿਲੇਗਾ। ਬਿਲਕੁਲ ਇੱਥੇ ਸਾਫ਼ ਸਫਾਈ ਦਾ ਵੀ ਪੂਰਾ ਧਿਆਨ ਰੱਖਿਆ ਗਿਆ, ਡਸਟਬਿਨ ਵਗੈਰਾ, ਔਰ ਇੱਧਰ ਇਹ ਪ੍ਰੋਪਰ ਜਿਹੜਾ ਸਮਾਨ ਰੱਖਣ ਨੂੰ ਇੱਥੇ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਉਹ ਮੌਜੂਦ ਹੈਗੀਆਂ ਨੇ। ਤਾਂ ਕਿਤੇ ਨਾ ਕਿਤੇ ਇਹ ਬਹੁਤ ਵਧੀਆ ਗੱਲ ਹੈ, ਕਿਉਂਕਿ ਪੰਜਾਬ ਦੇ ਵਿੱਚ ਜਿੰਨੀਆਂ ਵੀ ਸਹੂਲਤਾਂ ਜਿਹੜੀਆਂ ਨੇ ਉਹ ਦਿੱਤੀਆਂ ਜਾ ਰਹੀਆਂ ਨੇ ਔਰ ਖਾਸ ਕਰਕੇ ਇੱਕ ਟ੍ਰੇਨ ਹੈ, ਇੱਕ ਟਰਾਂਸਪੋਰਟੇਸ਼ਨ ਦੀ ਸੁਵਿਧਾ ਹੁੰਦੀ ਹੈ। ਤਾਂ ਇਹ ਦੂਸਰੇ ਜਦੋਂ ਅਸੀਂ ਕੋਚ ਦੇ ਵਿੱਚ ਆਉਂਦੇ ਆ, ਇੱਕ ਤੋਂ ਦੂਸਰੇ ਡੱਬੇ ਦੇ ਵਿੱਚ, ਤਾਂ ਇਸ ਦੀ ਕਨੈਕਟਿੰਗ ਪੁਆਇੰਟ ਜਿਹੜਾ ਬਿਲਕੁਲ ਦੇਖ ਸਕਦੇ ਹੋ ਤੁਸੀਂ, ਇਹ ਕਨੈਕਟਿੰਗ ਪੁਆਇੰਟ ਹੈ। ਆਮ ਤੁਸੀਂ ਦੇਖ ਸਕਦੇ ਹੋ ਜਿਹੜੀਆਂ ਟ੍ਰੇਨਾਂ ਹੁੰਦੀਆਂ ਸੀ, ਉਹਦੇ ਵਿੱਚ ਇੱਥੇ ਰਬਟਾਂ ਵਗੈਰਾ ਜਿਹੜੀਆਂ ਲਮਕਦੀਆਂ ਹੁੰਦੀਆਂ ਸੀਗੀਆਂ, ਖਲਾਰਾ ਹੀ ਖਲਾਰਾ ਹੁੰਦਾ ਸੀ, ਸ਼ੋਰ ਸ਼ਰਾਬਾ, ਪਰ ਇਸ ਦੇ ਵਿੱਚ ਸ਼ੋਰ ਸ਼ਰਾਬਾ ਬਿਲਕੁਲ ਨਹੀਂ ਆ। ਪ੍ਰੋਪਰ ਬਹੁਤ ਵਧੀਆ ਤਰੀਕੇ ਦੇ ਨਾਲ ਇਸ ਨੂੰ ਮੈਨੇਜ ਕੀਤਾ ਗਿਆ, ਪਤਾ ਹੀ ਨਹੀਂ ਲੱਗਦਾ ਕਿ ਇਹ ਮਤਲਬ ਇੱਕ ਤੋਂ ਦੂਸਰੇ ਕੋਚ ਦੇ ਵਿੱਚ ਅਸੀਂ ਪਹੁੰਚਦੇ ਹਾਂ। ਤਾਂ ਦੇਖ ਸਕਦੇ ਹੋ ਇੱਧਰ ਵੀ ਲੋਕ ਜਿਹੜੇ ਬੈਠੇ ਹੋਏ ਨੇ, ਆਨੰਦ ਮਾਣ ਰਹੇ ਨੇ ਔਰ ਬਿਲਕੁਲ ਆਪਣੇ ਲੰਚ ਨੂੰ ਇੰਜੋਏ ਕਰ ਰਹੇ ਨੇ। ਸੇਮ ਜਿਹੜਾ ਉਹ ਵੀ ਡੱਬਾ ਹੈ, ਸੇਮ ਇਸੇ ਤਰੀਕੇ ਦੇ ਨਾਲ ਇਹ ਪੂਰੀ ਦੀ ਪੂਰੀ ਟ੍ਰੇਨ ਜਿਹੜੀ ਹੈ ਬਕਾਇਦਾ ਤੁਸੀਂ, ਮੈਂ ਆਪਣੇ ਕੈਮਰਾਮੈਨ ਨੂੰ ਕਹਾਂਗਾ ਦਿਖਾ ਦਿੱਤੀਆਂ ਜਾਣ, ਉਹੀ ਸੀਟਾਂ ਨੇ, ਉਹੀ ਬਿਲਕੁਲ A to Z feel ਜਿਹੜਾ ਆ ਉਹ ਇਸ ਦੇ ਵਿੱਚ ਦਿੱਤਾ ਗਿਆ ਔਰ ਲੋਕ ਬਹੁਤ ਖੁਸ਼ ਨੇ, ਕਾਫੀ ਖੁਸ਼ ਨੇ, ਕਿਉਂਕਿ ਇੱਕ ਜਦੋਂ ਵਧੀਆ ਕਨੈਕਟੀਵਿਟੀ ਮਿਲਦੀ ਹੈ ਸਫ਼ਰ ਦੇ ਵਾਸਤੇ, ਟਰਾਂਸਪੋਰਟੇਸ਼ਨ ਮਿਲਦਾ ਤਾਂ ਲੋਕ ਬਹੁਤ ਖੁਸ਼ ਹੁੰਦੇ ਨੇ। ਤਾਂ ਇਹ ਤੁਹਾਨੂੰ ਦੱਸਿਆ। ਹੁਣ ਇਹਦਾ ਪ੍ਰਾਈਸ ਦੀ ਵੀ ਅਸੀਂ ਜੇਕਰ ਗੱਲ ਕਰਦੇ ਹਾਂ ਤਾਂ ਪ੍ਰਾਈਸ 1100 ਤੋਂ ਲੈ ਕੇ 1800 ਦੇ ਵਿੱਚ ਵਿੱਚ ਪ੍ਰਾਈਸ ਜਿਹੜਾ ਇਸ ਦਾ ਉਹ ਰੱਖਿਆ ਗਿਆ। ਤਾਂ ਠੀਕ ਹੈ, ਆਮ ਵਰਗ ਜਿਹੜਾ ਆ ਉਹ ਵੀ ਇਸ ਨੂੰ ਅਫੋਰਡ ਕਰ ਸਕਦਾ ਹੈ, ਕੋਈ ਔਖਾ ਨਹੀਂ ਹੈਗਾ। ਸੋ 1100 ਤੋਂ ਲੈ ਕੇ 1800 ਤੱਕ ਇਸ ਦੀ ਰੇਂਜ ਹੈ ਔਰ ਸਵੇਰੇ ਸ਼ਾਮ ਇੱਕ ਅੰਮ੍ਰਿਤਸਰ ਤੋਂ ਚੱਲ ਕੇ ਨਵੀਂ ਦਿੱਲੀ ਤੇ ਨਵੀਂ ਦਿੱਲੀ ਤੋਂ ਚੱਲ ਕੇ ਅੰਮ੍ਰਿਤਸਰ, ਤਾਂ ਯਾਨੀ ਕਿ ਇੱਕ ਦਿਨ ਦੇ ਵਿੱਚ ਦੋ ਇਹਦੀਆਂ ਹੋਣਗੇ ਰੂਟ, ਤਾਂ ਤੁਸੀਂ ਇਸ ਦੇ ਉੱਪਰ ਸਫ਼ਰ ਕਰ ਸਕਦੇ ਹੋ। ਤੁਸੀਂ ਆਪਣੇ ਸਟੇਸ਼ਨ ਜਾ ਕੇ ਇਸ ਦੇ ਬਾਰੇ ਜਾਣਕਾਰੀ ਲੈ ਸਕਦੇ ਹੋ। ਬਕਾਇਦਾ ਹੁਣ ਤਾਂ ਆਨਲਾਈਨ ਦਾ ਜ਼ਮਾਨਾ ਹੈ, ਤਾਂ ਤੁਸੀਂ ਆਨਲਾਈਨ ਚੈੱਕ ਕਰ ਸਕਦੇ ਹੋ। ਤਾਂ ਇਹ ਬਿਲਕੁਲ ਟ੍ਰੇਨ ਫਾਸਟ ਹੈਗੀ, 160 ਕਿਲੋਮੀਟਰ ਹੈ। ਸ਼ਤਾਬਦੀ ਮੈਂ ਤੁਹਾਨੂੰ ਦੱਸ ਦੇਣਾ ਚਾਹਾਂਗਾ, ਸ਼ਤਾਬਦੀ ਜਿਹੜੀ ਹੈ 120 ਕਿਲੋਮੀਟਰ ਪਰ ਆਵਰ ਦੀ ਰਫ਼ਤਾਰ ਦੇ ਨਾਲ ਚੱਲਦੀ ਹੈ ਤੇ ਇਹ ਜਿਹੜੀ Vande Bharat ਹੈ 160 ਕਿਲੋਮੀਟਰ, ਯਾਨੀ ਕਿ ਉਸ ਦੇ ਨਾਲੋਂ ਵੀ 30 ਕਿਲੋਮੀਟਰ ਦੀ ਸਪੀਡ ਜਿਹੜੀ ਹੈ ਉਹ ਇਸ ਦੀ ਜ਼ਿਆਦਾ ਹੈ। ਔਰ ਬਕਾਇਦਾ ਇਸ ਦੇ ਵਿੱਚ ਪ੍ਰੋਪਰ ਸੇਫਟੀ ਹੈ, ਕੈਮਰੇ ਚਾਰੋਂ ਔਰ ਲੱਗੇ ਹੋਏ ਨੇ, ਆਟੋਮੈਟਿਕ ਦਰਵਾਜ਼ੇ ਨੇ, ਸੈਂਸਰ ਵਗੈਰਾ ਨੇ, ਵਾਸ਼ਰੂਮ ਜਿਹੜੇ ਨੇ ਉਹ ਪੂਰੇ ਟੌਪ ਦੇ ਬਣੇ ਹੋਏ ਨੇ ਔਰ A to Z A class ਫੈਸਿਲਿਟੀਆਂ ਜਿਹੜੀਆਂ ਨੇ ਉਹ ਇਸ ਟ੍ਰੇਨ ਦੇ ਵਿੱਚ ਦਿੱਤੀਆਂ ਗਈਆਂ ਨੇ। ਤੁਹਾਨੂੰ ਇਹ ਕਿਵੇਂ ਦੀ ਲੱਗੀ ਹੈ ਟ੍ਰੇਨ, ਕਮੈਂਟ ਕਰਕੇ ਆਪਣੀ ਪ੍ਰਤੀਕਿਰਿਆ ਜ਼ਰੂਰ ਸਾਡੇ ਨਾਲ ਸਾਂਝੀ ਕਰਨੀ ਹੈ।